ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਗੱਲ ਨੂੰ ਲੈ ਕੇ ਮੈਂ ਲਾਈਵ ਹੋਇਆ, ਨਾ ਤਾਂ ਮੈਂ ਇਹਨਾਂ ਵਿਸ਼ਿਆਂ ਤੇ ਪਹਿਲਾਂ ਕਦੇ ਬੋਲਿਆ ਤੇ ਨਾ ਹੀ ਮੈਂ ਕਦੇ ਇਹਨਾਂ ਵਿਸ਼ਿਆਂ ਤੇ ਪਹਿਲਾਂ ਕਦੇ ਕੋਈ ਗੱਲ ਕੀਤੀ ਹੈ। ਇਹ ਵਿਸ਼ੇ ਦੇ ਉੱਤੇ ਮੇਰਾ ਗੱਲ ਕਰਨ ਦਾ ਮੰਤਵ ਸਿਰਫ ਇੰਨਾ ਕੁ ਹੈ ਵੀ ਤੁਹਾਡੀਆਂ ਜਿਹੜੀਆਂ ਚੀਜ਼ਾਂ ਪੋਸਟ ਕੀਤੀਆਂ ਹੋਈਆਂ ਤੇ ਤੁਹਾਡੀਆਂ ਜਿਹੜੀਆਂ ਚੀਜ਼ਾਂ ਇਹ ਸ਼ੇਅਰ ਕਰ ਰਹੇ ਹੋ, ਇਹ ਕਿਵੇਂ ਕਿਸੇ ਦੀ ਜਾਨ ਦਾ ਵੈਰੀ ਬਣ ਸਕਦੀਆਂ ਨੇ। ਆਓ ਤੁਹਾਨੂੰ ਅੱਜ ਇੱਕ ਚੀਜ਼ ਦਿਖਾਉਣਾ। ਪਿਛਲੇ ਕੁਝ ਦਿਨਾਂ ਤੋਂ ਨਾ ਆ ਇੱਕ ਲੜਕੀ ਹੈ, ਇਹਦੀਆਂ ਜਿਹੜੀਆਂ ਵੀਡੀਓਜ਼ ਆ ਉਹ ਪਾਈਆਂ ਜਾ ਰਹੀਆਂ, ਗਰੁੱਪਾਂ ਦੇ ਵਿੱਚ ਸ਼ੇਅਰ ਕੀਤੀਆਂ ਜਾ ਰਹੀਆਂ, ਪੇਜਾਂ ਦੇ ਉੱਤੇ ਪਾਈਆਂ ਜਾ ਰਹੀਆਂ ਵਾ, ਪਰ ਕਿਸੇ ਨੂੰ ਵੀ ਇਸ ਚੀਜ਼ ਦਾ ਨਹੀਂ ਪਤਾ ਹੈਗਾ ਵੀ ਇਹ ਵੀਡੀਓਜ਼ ਆਈਆਂ ਕਿੱਥੋਂ ਤੇ ਕਿਹਨੇ ਲੀਕ ਕੀਤੀਆਂ। ਇਸ ਲੜਕੀ ਦਾ ਕਸੂਰ ਸਿਰਫ ਇੰਨਾ ਹੈ ਵੀ ਇਹਨੇ ਕਿਸੇ ਤੇ ਯਕੀਨ ਕਰ ਲਿਆ ਸੀ, ਉਹ ਵੀ ਕਿਸੇ ਐਵੇਂ ਹੀ ਨਹੀਂ ਵੀ ਕਿਸੇ ਬੰਦੇ ਤੇ ਯਕੀਨ ਕਰ ਲਿਆ, ਯਕੀਨ ਉਸ ਬੰਦੇ ਤੇ ਕੀਤਾ ਜਿਹੜਾ ਕਿ ਇਸ ਦੇ ਨਾਲ ਮੰਗਿਆ ਹੋਇਆ ਸੀ। ਹੁਣ ਜੇ ਲੜਕੀ ਦਾ ਬੁਆਏਫ੍ਰੈਂਡ ਹੁੰਦਾ ਜਾਂ ਕੋਈ ਉਸ ਤਰੀਕੇ ਦਾ ਕੋਈ ਦੋਸਤ ਮਿੱਤਰ ਹੁੰਦਾ ਤਾਂ ਵੀ ਲੋਕਾਂ ਨੇ ਸਰਟੀਫਿਕੇਟ ਜਾਰੀ ਕਰਨੇ ਸੀ, ਪਰ ਹੁਣ ਉਹ ਕੁੜੀ ਕਿਤੇ ਮੰਗੀ ਹੋਈ ਸੀ। ਅਸੀਂ ਇੱਥੇ ਇਹ ਚੀਜ਼ ਨਹੀਂ ਕਹਿਣੀ ਵੀ ਲੜਕੀ ਨੇ ਸਹੀ ਕੀਤਾ ਜਾਂ ਗਲਤ ਕੀਤਾ। ਗੱਲ ਇੱਥੇ ਇਹ ਆ ਵਿਸ਼ਵਾਸ ਟੁੱਟਣ ਦੀ। ਗੱਲ ਇੱਥੇ ਇਹ ਆ ਵੀ ਤੁਹਾਡੀਆਂ ਜਿਹੜੀਆਂ ਚੀਜ਼ਾਂ ਤੁਸੀਂ ਸਰਟੀਫਿਕੇਟ ਜਿਹੜੇ ਜਾਰੀ ਕਰ ਰਹੇ ਹੋ, ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਤੁਸੀਂ ਜਦੋਂ ਉਹਨਾਂ ਚੀਜ਼ਾਂ ਦੀ ਡਿਮਾਂਡ ਕਰਦੇ ਹੋ ਕਮੈਂਟਾਂ ਵਿੱਚ ਜਾ ਕੇ, ਤੁਸੀਂ ਆਪ ਕਿੰਨੇ ਕੁ ਦੁੱਧ ਧੋਤੇ ਹੋ ਜਾਂਦੇ ਹੋ? ਤੁਸੀਂ ਉਸ ਕੁੜੀ ਨੂੰ ਤਾਂ ਸਰਟੀਫਿਕੇਟ ਜਾਰੀ ਕਰ ਰਹੇ ਹੋ, ਉਹਦੇ ਕਿਰਦਾਰ ਬਾਰੇ ਗੱਲਾਂ ਕਰ ਰਹੇ ਹੋ, ਕੀ ਤੁਹਾਨੂੰ ਇਹ ਚੀਜ਼ ਦਾ ਪਤਾ ਹੈ ਵੀ ਉਹਦੇ ਨਾਲ ਇਹ ਸਭ ਕੁਝ ਹੋਇਆ ਕਿਉਂ ਤੇ ਕਿਹਨੇ ਕੀਤਾ? ਆਓ ਤੁਹਾਨੂੰ ਹੁਣ ਇੱਕ ਚੀਜ਼ ਦੱਸਦਾਂ। ਹੁਣ ਆਹ ਲੜਕੀ ਹੈ, ਇਹਨਾਂ ਦਾ ਪੇਜ ਸੀਗਾ ਉੱਪਲ ਫਾਰਮ ਕਰਕੇ, ਉੱਪਲ ਫਾਰਮ ਤੇ ਇਸ ਕੁੜੀ ਦੀ ਤੇ ਕੁੜੀ ਦੇ ਪਿਓ ਦੀ ਜਿਹੜੀ ਫੋਟੋ ਹੈ, ਇਸ ਚੀਜ਼ ਨੂੰ ਵਾਇਰਲ ਕੀਤਾ ਜਾ ਰਿਹਾ, ਉਹਨਾਂ ਨੂੰ ਟੈਗ ਦਿੱਤੇ ਜਾ ਰਹੇ ਨੇ। ਕਿਉਂ? ਕਿਉਂਕਿ ਇੱਕ ਇਸ ਬੇਗੈਰਤ ਬੰਦੇ ਕਰਕੇ, ਆਹ ਬੰਦਾ ਜੀ, ਆਹ ਆਹ ਬੇਗੈਰਤ ਬੰਦੇ ਕਰਕੇ ਇਹਨਾਂ ਨੂੰ ਟੈਗ ਮਿਲਦੇ ਪਏ ਨੇ। ਇਹਦਾ ਨਾਮ ਹੈ ਜੀ ਪ੍ਰਭ। ਇਹ ਬੰਦਾ ਕੌਣ ਆ ਤੇ ਇਸ ਬੰਦੇ ਦਾ ਇਸ ਕੁੜੀ ਦੇ ਨਾਲ ਕੀ ਰਿਲੇਸ਼ਨ ਸੀ? ਉਹ ਇਹ ਸੀ ਵੀ ਇਹ ਕੁੜੀ ਤੇ ਇਸ ਮੁੰਡੇ ਦੀ ਮੰਗਣੀ ਹੋਈ ਹੋਈ ਸੀ, ਇਹਨਾਂ ਦਾ ਆਪਸ ਦੇ ਵਿੱਚ ਪਰਿਵਾਰਾਂ ਦਾ ਮੇਲ ਗੇਲ ਸੀ, ਪਰਿਵਾਰਾਂ ਨੇ ਸਾਂਝੇ ਤੌਰ ਤੇ ਇੱਕ ਰਿਸ਼ਤਾ ਪੱਕਾ ਕੀਤਾ ਹੋਇਆ ਸੀ ਵੀ ਚਲੋ ਥੋੜੇ ਚਿਰ ਨੂੰ ਵਿਆਹ ਦੇਵਾਂਗੇ। ਪਰ ਉਸ ਮੁੰਡੇ ਨੇ ਇਸ ਕੁੜੀ ਦੇ ਨਾਲ ਜੋ ਕਰਤੂਤ ਕੀਤੀ, ਇਹ ਚੀਜ਼ ਕੋਈ ਆਪਣੇ ਵੈਰੀ ਦੁਸ਼ਮਣ ਨਾਲ ਵੀ ਨਹੀਂ ਕਰਦਾ। ਵੈਰੀ ਦੁਸ਼ਮਣ ਨਾਲ ਕਿਉਂ ਨਹੀਂ ਕਰਦਾ? ਆਓ ਤੁਹਾਨੂੰ ਇੱਕ ਚੀਜ਼ ਦੱਸਦਾ। ਹੁਣ ਗੱਲ ਇੱਥੇ ਇਹ ਆਉਂਦੀ ਹੈ ਵੀ ਇਹ ਪ੍ਰਭ ਨਾਮ ਦਾ ਜਿਹੜਾ ਮੁੰਡਾ ਆ, ਇਹ ਹੋਰ ਕੋਈ ਨਹੀਂ, ਇਹ ਆਹਾ ਬੰਦਾ ਜੀ। ਇਹਨਾਂ ਦਾ ਇੰਸਟਾਗ੍ਰਾਮ ਤੇ ਪੇਜ ਆ, ਇਹ ਅੱਜ ਕੱਲ ਵੀਰ ਜੀ ਹੋਣੀ ਪੇਜ ਜਿਹੜਾ ਆ ਇਹ ਕਰ ਗਏ ਆ ਇਸ ਚੀਜ਼ ਨੂੰ ਪ੍ਰਾਈਵੇਟ। ਇਹ ਆ ਜੀ ਕੈਨੇਡੀਅਨ ਫਾਰਮਰ ਪ੍ਰਭਜੀਤ ਸੰਧੂ। ਹੁਣ ਕੈਨੇਡੀਅਨ ਫਾਰਮਰ ਹੁਣਾਂ ਨੇ ਇਹ ਜਿਹੜੀ ਕਰਤੂਤ ਕੀਤੀ ਆ, ਇਹ ਕਰਤੂਤ ਕਰਨ ਦੇ ਪਿੱਛੇ ਇਹਨਾਂ ਦੀ ਮਨਸ਼ਾ ਕੀ ਸੀ? ਮਨਸ਼ਾ ਸਿਰਫ ਇਹ ਸੀ ਵੀ ਕੁੜੀ ਦੀ ਜਿਹੜੀ ਜ਼ਿੰਦਗੀ ਆ ਉਹ ਖਰਾਬ ਕਰਨੀ ਆ, ਠੀਕ ਹੈ ਨਾ। ਹੁਣ ਇਸ ਚੀਜ਼ ਦੀ ਇਦੋਂ ਬਾਅਦ ਜਿਹੜੀ ਹੋਰ ਚੀਜ਼ ਆ, ਉਹ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣਾ ਵੀ ਇਸ ਚੀਜ਼ ਦੇ ਵਿੱਚ ਜਿਹੜਾ ਬੰਦਾ ਹੋਰ ਰਲਿਆ ਹੋਇਆ, ਜਿਹੜਾ ਇੱਕ ਇੰਦਰ ਨਾਮ ਦੇ ਮੁੰਡੇ ਦਾ ਜ਼ਿਕਰ ਆਉਂਦਾ, ਠੀਕ ਹੈ ਜੀ। ਹੁਣ ਉਹ ਕੌਣ ਆ? ਇਹ ਫੋਟੋਆਂ ਜਿਹੜੀਆਂ ਆ ਇਹ ਮੈਂ ਆਪਣੇ ਗਰੁੱਪ 'ਚ ਬ੍ਰੌਡਕਾਸਟ 'ਚ ਵੀ ਪਾਉਂਗਾ, ਪਰ ਜਿਹੜਾ ਇਹ ਬੰਦਾ ਹੈਗਾ ਇੰਦਰ, ਉਹ ਆ ਜੀ ਇਸ ਪ੍ਰਭ ਦਾ ਦੋਸਤ। ਉਹ ਆਹ ਬੰਦਾ ਪ੍ਰਭ ਦਾ ਦੋਸਤ ਇੰਦਰ। ਇਹ ਬੰਦੇ ਦੋ ਜਣੇ ਇਹਨਾਂ ਨੇ ਜੋ ਕਰਤੂਤ ਕੀਤੀ ਹੈ, ਇੰਦਰ ਦੇ ਇੱਕ ਚੈਟ ਦੇ ਸਕਰੀਨਸ਼ਾਟ ਜਿਹੜੇ ਆ ਉਹ ਵਾਇਰਲ ਹੁੰਦੇ ਆ। ਕੁੜੀ ਦੀਆਂ ਵੀਡੀਓ ਲੀਕ ਹੋਣ ਤੋਂ ਬਾਅਦ ਇੰਦਰ ਦੇ ਨਾਲ ਕੋਈ ਬੰਦਾ ਗੱਲ ਕਰਦਾ, ਉਹ ਉਹਨੂੰ ਇੰਦਰ ਕੀ ਕਹਿੰਦਾ? ਇੰਦਰ ਕਹਿੰਦਾ ਮੈਂ ਤੇ ਪ੍ਰਭ ਨੇ ਜੁਗਾੜ ਲਾ ਕੇ ਚਲਾਕੀ ਸੀ, ਚੱਕੀ ਸੀ ਮਤਲਬ ਕਿ, ਠੀਕ ਹੈ ਨਾ। ਤੇ ਕਹਿੰਦਾ ਅਸੀਂ ਸਨੈਪਾਂ ਬਣਾ ਲਈਆਂ ਸੀ ਵੀ ਮੈਂ ਤੇ ਪ੍ਰਭ ਨੇ ਜੁਗਾੜ ਲਾ ਕੇ ਚੱਕੀ ਸੀ। ਮੁੰਡਾ ਕਹਿੰਦਾ ਵੀ ਅੱਛਾ ਐਦਾਂ ਮੰਨ ਗਈ ਸੀਗੀ। ਫਿਰ ਉਹ ਉਦੋਂ ਬਾਅਦ ਕਹਿੰਦਾ ਕਹਿੰਦਾ ਮੇਰੇ ਨਾਲ ਦੇ ਨਾਲ ਰਿਸ਼ਤਾ ਹੋਇਆ ਸੀ, ਫਿਰ ਅਸੀਂ ਬਹਾਨੇ ਨਾਲ ਚੱਕ ਲਈ ਤੇ ਕੋਕ 'ਚ ਨੀਂਦ ਵਾਲੀ ਗੋਲੀ ਪਾਤੀ ਸੀ। ਹੁਣ ਕੋਕ ਦੇ ਵਿੱਚ ਨੀਂਦ ਵਾਲੀ ਗੋਲੀ ਪਾ ਕੇ ਉਸ ਕੁੜੀ ਨੂੰ ਬੇਹੋਸ਼ ਕਰਕੇ ਤੇ ਫਿਰ ਕਹਿੰਦਾ ਪਤਾ ਨਹੀਂ ਲੱਗਣ ਦਿੱਤਾ ਤੇ ਆਹ ਗੱਲ ਨਾ ਕਰੀ ਕਿਸੇ ਨਾਲ, ਮੇਰੇ ਯਾਰ ਨੇ ਵੀ ਪਤਾ ਲੱਗੇ ਆਵੇ। ਆਹ ਉਸ ਇੰਦਰ ਦੀ ਚੈਟ ਆ। ਇਹ ਮੈਂ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਮੈਂ ਬ੍ਰੌਡਕਾਸਟ ਗਰੁੱਪ ਦੇ ਵਿੱਚ ਪਾਉਂਗਾ। ਮੇਰਾ ਇਹ ਚੀਜ਼ਾਂ ਲੀਕ ਕਰਨ ਦਾ ਮੰਤਵ ਸਿਰਫ ਇੰਨਾ ਵੀ ਕੁੜੀ ਨੂੰ ਤਾਂ ਟੈਗ ਦਈ ਜਾਂਦੇ ਆ ਸਾਰੇ, ਠੀਕ ਹੈ ਨਾ, ਕੁੜੀ ਨੂੰ ਤਾਂ ਤੁਸੀਂ ਤਗਮੇ ਦਈ ਜਾਂਦੇ ਹੋ ਵੀ ਕੁੜੀ ਨੇ ਇਹ ਕੀਤਾ ਉਹ ਕੀਤਾ। ਮੈਨੂੰ ਐਂ ਦੱਸੋ ਵੀ ਇਸ ਚਵਲ ਦਾ ਕੀ ਆ, ਇਹ ਚਵਲ ਦਾ ਕੀ, ਇਸ ਬੰਦੇ ਦਾ ਕੀ ਕਰੋਗੇ? ਉਹਦੇ ਪਿਓ ਦੀਆਂ ਤਾਂ ਵੀਡੀਓ ਸਾਰਿਆਂ ਨੇ ਵਾਇਰਲ ਕਰਤੀਆਂ, ਪਰ ਮੈਂ ਹੁਣ ਤੁਹਾਨੂੰ ਇਹਦੇ ਵੀ ਪਰਿਵਾਰ ਬਾਰੇ ਦੱਸ ਦਿੰਦਾ। ਇਹ ਨੇ ਜੀ ਪ੍ਰਭ ਜੀ, ਪ੍ਰਭ ਸੰਧੂ, ਠੀਕ ਹੈ ਜੀ। ਹੁਣ ਇਹਨਾਂ ਦੇ ਪਰਿਵਾਰ ਬਾਰੇ ਜਿਹੜੀ ਗੱਲਬਾਤ ਆ ਉਹ ਆਪਾਂ ਤੁਹਾਨੂੰ ਦੱਸਾਂਗੇ। ਪਰਿਵਾਰ ਬਾਰੇ ਗੱਲਬਾਤ ਇਹ ਆ ਵੀ ਪ੍ਰਭ ਸੰਧੂ ਜੀ ਦੇ ਪਰਿਵਾਰ ਦੇ ਵਿੱਚ, ਠੀਕ ਆ, ਉਹ ਗੱਲਬਾਤ ਇੱਥੇ ਆਉਂਦੀ ਆ। ਇੱਕ ਮਿੰਟ ਰੁਕੋ, ਤੁਹਾਨੂੰ ਮੈਂ ਦਿਖਾਈ ਦਿੰਦਾ। ਇਹ ਨੇ ਜੀ ਸ਼੍ਰੀ ਹੁਣ ਅਵਤਾਰ ਸਿੰਘ ਸੰਧੂ ਜੀ ਦਾ ਅਕਾਊਂਟ ਆ ਆਹ ਵਾਲਾ। ਇਹ ਆ ਇਸ ਹੋਣਹਾਰ ਬੱਚੇ ਦੇ ਪਿਤਾ ਜੀ, ਠੀਕ ਹੈ ਨਾ। ਹੁਣ ਇਹਨਾਂ ਨੇ ਵੀ ਆਪਣਾ ਜਿਹੜਾ ਅਕਾਊਂਟ ਆ ਇਹ ਪ੍ਰਾਈਵੇਟ ਕਰ ਲਿਆ। ਚਲੋ ਫੋਟੋਆਂ ਸਾਡੇ ਕੋਲੇ ਹੈਗੀਆਂ, ਸਾਰਾ ਕੁਝ ਆ, ਪਰ ਹੁਣ ਮੈਂ ਇੱਥੇ ਜਿਹੜੀ ਗੱਲਬਾਤ ਹੈ ਅਵਤਾਰ ਸਿੰਘ ਸੰਧੂ ਜੀ ਨੂੰ ਵੀ ਪੁੱਛਣਾ ਚਾਹੁੰਦਾ, ਆਹ ਹੋਣਹਾਰ ਬਾਲਕ ਜੰਮ ਕੇ ਦੁਨੀਆ 'ਚ ਕੀ ਘਟਿਆ ਹੋਇਆ ਸੀ ਜੋ ਤੁਸੀਂ ਪੂਰਾ ਕੀਤਾ ਆ?
ਕੀ ਤੁਸੀਂ ਸਾਬਤ ਕੀਤਾ ਆ? ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ, ਠੀਕ ਹੈ ਨਾ? ਤੁਸੀਂ ਇਸ ਬੰਦੇ ਦੀ ਜਿਹੜੀ ਤੁਸੀਂ ਪੈਰਵਾਈ ਕਰ ਰਹੇ ਹੋ, ਤੁਸੀਂ ਕਿਸੇ ਦੀ ਕੁੜੀ ਦੀ ਜਿਹੜੀ ਜ਼ਿੰਦਗੀ ਖਰਾਬ ਕੀਤੀ, ਉਹ ਵੀ ਕਿਉਂ? ਸਿਰਫ ਇਸ ਗੱਲ ਕਰਕੇ ਵੀ ਉਹ ਕੁੜੀ ਵਿਆਹ ਲਈ ਕਹਿੰਦੀ ਸੀ ਇਹਨੂੰ ਬਾਰ-ਬਾਰ। ਹੁਣ ਇਹ ਬੰਦਾ ਉਸ ਕੁੜੀ ਦਾ ਯੂਜ਼ ਐਂਡ ਥਰੋ ਕਰਨਾ ਚਾਹੁੰਦਾ ਸੀ। ਕੁੜੀ ਕਹਿੰਦੀ ਸੀ ਮੇਰਾ ਵਿਆਹ ਕਰ। ਹੁਣ ਇਹ ਵਿਆਹ ਤੋਂ ਭੱਜਦੇ ਨੇ ਉਸ ਕੁੜੀ ਦਾ ਜੋ ਯੂਜ਼ ਐਂਡ ਥਰੋ ਕੀਤਾ, ਰਿਸ਼ਤਾ ਹੋਇਆ, ਠੀਕ ਹੈ ਨਾ? ਫਿਰ ਉਸ ਤੋਂ ਬਾਅਦ ਹੋਰ ਦੱਸਦਾ, ਹੁਣ ਕੁੜੀ ਨੇ ਇਹਦੇ ਤੇ ਯਕੀਨ ਕੀਤਾ। ਅਸੀਂ ਨਹੀਂ ਕਹਿੰਦੇ ਵੀ ਕੁੜੀ ਦਾ ਰਿਸ਼ਤਾ ਹੋ ਗਿਆ ਸੀ, ਮੈਂ ਕਹਿੰਦਾ ਉਹਨਾਂ ਨੂੰ ਵਿਆਹ ਤੱਕ ਰੁਕਣਾ ਚਾਹੀਦਾ ਸੀ, ਪਰ ਜੇ ਕੁੜੀ ਨੇ ਗਲਤੀ ਕੀਤੀ ਤਾਂ ਕੀ ਗੱਲ ਉਹਦੀਆਂ ਵੀਡੀਓ ਵਾਇਰਲ ਹੋਣਾ ਜਾਇਜ਼ ਆ? ਇਹ ਕਿਸ ਤਰੀਕੇ ਨਾਲ ਤੁਸੀਂ ਸਾਬਤ ਕਰ ਦਿਓਗੇ ਵੀ ਤੁਸੀਂ ਕਿਸੇ ਦੀ ਜ਼ਿੰਦਗੀ ਨਾਲ ਇਸ ਹੱਦ ਤੱਕ ਖਿਲਵਾੜ ਕਰੋਗੇ ਤਾਂ ਉਹ ਜਾਇਜ਼ ਆ? ਜੇ ਉਹਨੇ ਇਹ ਗਲਤੀ ਕੀਤੀ ਤਾਂ ਕੀ ਗੱਲ ਉਹਦੀਆਂ ਵੀਡੀਓ ਜਿਹੜੀਆਂ ਲੀਕ ਹੋਈਆਂ ਇਹ ਜਾਇਜ਼ ਹੋ ਜਾਂਦੀਆਂ ਇਸ ਚੀਜ਼ ਨਾਲ? ਕੀ ਤੁਸੀਂ ਸਾਬਤ ਕਰਨਾ ਚਾਹੁੰਦੇ ਹੋ? ਅੱਛਾ, ਟੈਗ ਵੀ ਉਹ ਦੇ ਰਹੇ ਨੇ ਪੇਜਾਂ ਵਾਲੇ ਜਿਹੜੇ ਕਿ ਆਪ ਗਰੁੱਪਾਂ ਦੇ ਵਿੱਚ ਲਿੰਕ ਸ਼ੇਅਰ ਕਰਦੇ ਨੇ। ਹੁਣ ਉਹਨਾਂ ਬੰਦਿਆਂ ਦਾ ਕਿਰਦਾਰ ਕੀ ਹੋਊਗਾ ਜਿਹੜੇ ਕਿਸੇ ਦੀ ਧੀ ਭੈਣ ਦੀਆਂ ਜਿਹੜੀਆਂ ਵੀਡੀਓ ਆ ਉਹ ਲਿੰਕਾਂ ਦੇ ਵਿੱਚ ਸ਼ੇਅਰ ਕਰਦੇ ਨੇ ਤੇ ਕਹਿੰਦੇ ਨੇ ਸਾਡੇ ਗਰੁੱਪ ਜੁਆਇਨ ਕਰੋ, ਗਰੁੱਪਾਂ ਦੇ ਵਿੱਚ ਦੇਖੋ, ਤੇ ਤੁਸੀਂ ਉਸ ਕੁੜੀ ਨੂੰ ਟੈਗ ਦੇ ਰਹੇ ਹੋ। ਕੀ ਸਾਬਤ ਕਰਨਾ ਚਾਹੁੰਦੇ ਹੋ? ਕੁੜੀ ਦੀ ਗਲਤੀ ਭਾਵਾਂ ਮੈਂ ਕਹਿੰਦਾ ਜੇ ਅੱਸੀ ਪਰਸੈਂਟ ਵੀ ਹੋਵੇ ਤਾਂ ਵੀ ਕੁੜੀ ਦੀਆਂ ਵੀਡੀਓਜ਼ ਜਿਹੜੀਆਂ ਆ ਇਹ ਲੀਕ ਕਰਨੀਆਂ ਕਿੱਥੋਂ ਜਾਇਜ਼ ਕਿ ਤੁਸੀਂ ਠਹਿਰਾ ਦਿਓਗੇ? ਤੁਹਾਡੇ ਆਪ ਦੇ ਘਰ ਦੀ ਧੀ ਭੈਣ ਹੋਵੇ, ਤੁਸੀਂ ਇਹ ਚੀਜ਼ ਜਾਇਜ਼ ਮੰਨ ਲਓਗੇ? ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ ਆਪਦੇ ਆਪ ਤੇ ਵੀ। ਤੁਸੀਂ ਕਿਸੇ ਨੂੰ ਸੁਸਾਈਡ ਕਰਨ ਤੱਕ ਲੈ ਗਏ ਹੋ, ਉਹ ਪਰਿਵਾਰ ਮਰਨ ਤੱਕ ਆਇਆ ਪਿਆ। ਕਿਉਂ? ਕਿਉਂਕਿ ਇੱਕ ਇਸ ਚਵਲ ਕਰਕੇ, ਪ੍ਰਭ ਨਾਮ ਦੀ ਖੱਚ ਕਰਕੇ, ਜਿਹਨੇ ਜਿਹਦੇ ਕਿ ਜਿਹੜੇ ਪਿਤਾ ਜੀ ਆ ਅਵਤਾਰ ਸੰਧੂ ਜੀ, ਠੀਕ ਹੈ, ਬਹੁਤ ਵੱਡੇ ਬੰਦੇ ਆ, ਠੀਕ ਹੈ ਨਾ, ਕਿਸਾਨ ਆ ਜੀ, ਸਾਰਾ ਕੁਝ ਆ, ਪਰ ਕੀ ਇਹਨਾਂ ਨੂੰ ਸ਼ਰਮ ਨਹੀਂ ਆਉਣੀ ਚਾਹੀਦੀ? ਫਿਰ ਇਹ ਬੰਦਾ ਉਹਦੇ ਕੁੜੀ ਦੇ ਘਰ ਵੜਦਾ, ਘਰ ਜਾ ਕੇ ਭੰਨ ਤੋੜ ਕਰਦਾ। ਕਿਉਂ? ਕਿਉਂਕਿ ਇਹ ਕੁੜੀ ਨੂੰ ਬਾਹਰ ਬੁਲਾਉਂਦਾ ਸੀ। ਉਹ ਵੀ ਕਿਉਂ ਬੁਲਾਉਂਦਾ ਸੀ? ਮੈਂ ਇਸ ਚੀਜ਼ ਦੀਆਂ ਚੈਟਾਂ ਵੀ ਜਿਹੜੀਆਂ ਉਹ ਆਪਣੇ ਬ੍ਰੌਡਕਾਸਟ ਗਰੁੱਪ ਵਿੱਚ ਪਾਉਂਗਾ ਜੋ ਇਹਨੇ ਕੁੜੀ ਨੂੰ ਮੈਸੇਜ ਕੀਤੇ ਸੀ। ਇਹ ਉਹਨੂੰ ਕਹਿੰਦਾ ਸੀ ਵੀ ਮੇਰੇ ਨਾਲ ਬਾਹਰ ਚੱਲ, ਉਹ ਕੁੜੀ ਮਨਾ ਕਰਦੀ ਸੀ ਵੀ ਮੈਂ ਨਹੀਂ ਜਾਣਾ, ਤੇ ਇਹਨੇ ਮੁੜ ਕੇ ਉਹਨੂੰ ਉਹਦੀਆਂ ਨਿਊਡਸ ਭੇਜੀਆਂ। ਫਿਰ ਕੁੜੀ ਨੇ ਇਹਨੂੰ ਪੁੱਛਿਆ ਵੀ ਇਹ ਤੂੰ ਕਦੋਂ ਬਣਾ ਲਈਆਂ, ਤੇ ਕਹਿੰਦਾ ਮੈਂ ਲੀਕ ਕਰੂੰਗਾ ਜੇ ਤੂੰ ਮੇਰੇ ਕੋਲੇ ਨਾ ਆਈ। ਦੱਸੋ, ਆਹ ਤਾਂ ਹਾਲ ਆ। ਜੇ ਕੁੜੀ ਨੂੰ ਕੋਕ ਦੇ ਵਿੱਚ, ਜਿਵੇਂ ਕਿ ਇੰਦਰ ਨੇ ਦੱਸਿਆ ਵੀ ਕੋਕ ਦੇ ਵਿੱਚ ਅਸੀਂ ਨਸ਼ਾ ਪਾ ਕੇ ਦੇ ਦਿੱਤਾ ਸੀਗਾ ਤੇ ਕੁੜੀ ਨੂੰ ਬੇਹੋਸ਼ ਕਰਕੇ ਉਹਦੇ ਨਾਲ ਸਭ ਕੁਝ ਕੀਤਾ, ਤੇ ਤੁਸੀਂ ਇੱਥੇ ਕੁੜੀ ਨੂੰ ਗਲਤ ਕਿਵੇਂ ਕਹਿ ਸਕਦੇ ਹੋ? ਮੰਨ ਲਓ ਕੁੜੀ ਦੀ ਗਲਤੀ ਵੀ ਆ, ਪਰ ਕੁੜੀ ਦੀਆਂ ਵੀਡੀਓਜ਼ ਵਾਇਰਲ ਹੋਣੀਆਂ ਇਹ ਜਾਇਜ਼ ਕਿਵੇਂ ਆ? ਆਪਦੇ ਘਰ ਦੀ ਧੀ ਭੈਣ ਤੇ ਲਾ ਕੇ ਵੇਖਿਆ ਕਰੋ ਪਹਿਲਾਂ ਜੋ ਜਿਹੜੀ ਚੀਜ਼ ਆ, ਠੀਕ ਹੈ ਨਾ? ਤੁਸੀਂ ਇੱਕ ਕੁੜੀ ਨੂੰ ਸੁਸਾਈਡ ਕਰਨ ਤੱਕ ਲੈ ਗਏ ਹੋ। ਤੇ ਮੈਂ ਇੱਕ ਚੀਜ਼ ਹੋਰ ਵੇਖ ਕੇ ਹੈਰਾਨ ਆ, ਜਦੋਂ ਪੇਜਾਂ ਦੇ ਉੱਤੇ ਪੋਸਟਾਂ ਪਈਆਂ, ਪੇਜਾਂ ਦੀਆਂ ਪੋਸਟਾਂ ਦੇ ਜਦੋਂ ਮੈਂ ਕਮੈਂਟ ਵੇਖੇ, ਉਹ ਯਾਰ ਦੋ ਦੋ ਕੁੜੀਆਂ ਦੇ ਪਿਓ ਵੀ ਉੱਥੇ ਜਿਹੜੇ ਵੀਡੀਓ ਦਾ ਲਿੰਕ ਮੰਗਣ ਡਏ ਆ। ਯਾਰ ਸ਼ਰਮ ਨਹੀਂ ਆਉਂਦੀ? ਤੁਹਾਡੇ ਘਰ ਦੇ ਵਿੱਚ ਵੀ ਦੋ ਦੋ ਕੁੜੀਆਂ, ਯਾਰ ਤੁਸੀਂ ਪਿਓ ਬਣ ਗਏ ਹੋ, ਪਰ ਤੁਹਾਨੂੰ ਕਿਸੇ ਪਿਓ ਦਾ ਦਰਦ ਹੀ ਨਹੀਂ ਹੈਗਾ।
ਰੱਖੜੀ ਆ ਹੁਣ ਲੰਘੀ ਆ, ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਕਦੇ ਆਪਦੇ ਘਰਦਿਆਂ ਤੇ ਲਾ ਕੇ ਵੇਖਿਓ, ਜੇ ਤੁਹਾਡੇ ਘਰ ਦੀ ਧੀ ਭੈਣ ਨਾਲ ਆਹ ਕਰਤੂਤ ਹੋ ਜੇ, ਤੁਸੀਂ ਉਹ ਵੀਡੀਓਜ਼ ਵਾਇਰਲ ਹੋਣਾ ਜਾਇਜ਼ ਠਹਿਰਾ ਦਿਓਗੇ? ਕਿੰਨਾ ਕੁ ਗਿਰੋਗੇ ਯਾਰ, ਕਿੰਨਾ ਕੁ? ਕੀ ਇਹੀ ਮਿਆਰ ਰਹਿ ਗਿਆ ਸਾਡੇ ਪੰਜਾਬ ਦਾ ਵੀ ਅਸੀਂ ਗਰੁੱਪਾਂ ਦੇ ਵਿੱਚ ਵੀਡੀਓ ਜਿਹੜੀਆਂ ਆ ਇਹ ਸ਼ੇਅਰ ਕਰਨਾ ਅਸੀਂ ਬਹੁਤ ਸੂਰਮਗਤੀ ਸਮਝਦੇ ਆ? ਜਿੱਦਣ ਪੰਜਾਬ ਦੇ ਪਾਣੀਆਂ ਦੀ ਗੱਲ ਆਉਂਦੀ ਆ, ਉਦਣ ਇਹ ਸੂਰਮਾ ਕਿੱਥੇ ਸੀ? ਕੁੜੀ ਦੇ ਘਰ ਦੇ ਬਾਹਰ ਫਾਇਰਿੰਗ ਕਰਦਾ, ਉੱਥੇ ਚਾਰ ਬੰਦੇ ਲਿਜਾ ਕੇ ਆਹ ਕਰਤੂਤਾਂ ਕਰਦੇ ਹੋ, ਹੈਂ? ਆ ਜਿਹੜੇ ਗਰੁੱਪਾਂ ਦੇ ਵਿੱਚ ਤੁਸੀਂ ਗਾਲਾਂ ਕੱਢਦੇ, ਸਾਰਾ ਕੁਝ ਕਰਦੇ ਹੋ, ਮੈਨੂੰ ਇੱਕ ਚੀਜ਼ ਦੱਸੋ, ਜਿੱਦਣ ਪੰਜਾਬ ਦੇ ਹੱਕਾਂ ਦੀ ਗੱਲ ਆਉਂਦੀ ਆ ਉਦਣ ਤੁਹਾਡੇ ਕੀ ਹੋ ਜਾਂਦਾ? ਉਦਣ ਲਿੰਗਾਂ 'ਚ ਪਾਣੀ ਭਰ ਜਾਂਦਾ, ਤੁਹਾਡੇ ਗੋਡੇ ਨਹੀਂ ਚੱਲਦੇ ਉਦਣ। ਆਓ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣਾ। ਕੁੜੀ ਦੇ ਪਿਓ ਦੀਆਂ ਤਾਂ ਫੋਟੋਆਂ ਸ਼ੇਅਰ ਕੀਤੀਆਂ, ਹੁਣ ਜਦੋਂ ਆਪਦੇ ਘਰ ਤੇ ਆਈ ਤੇ ਫਟਾਫਟ ਅਕਾਊਂਟ ਪ੍ਰਾਈਵੇਟ, ਤੇ ਤੁਹਾਨੂੰ ਕੀ ਲੱਗਿਆ ਤੁਹਾਡੇ ਬਾਰੇ ਪਤਾ ਕਿਸੇ ਨੂੰ ਕੁਝ ਨਹੀਂ? ਕੋਈ ਗੱਲ ਨਹੀਂ, ਸਾਡੇ ਕੋਲੇ ਸਭ ਕੁਝ ਹੈਗਾ, ਠੀਕ ਹੈ ਨਾ? ਤੇ ਮੈਂ ਜਾਰੀ ਕਰੂੰਗਾ। ਕਿਉਂ ਕਰੂੰਗਾ? ਸਿਰਫ ਇਸ ਕਰਕੇ ਵੀ ਇਸ ਅੱਗ ਦਾ ਸੇਕ ਤੁਹਾਡੇ ਘਰ ਤੱਕ ਆਵੇ, ਤੁਹਾਨੂੰ ਵੀ ਪਤਾ ਲੱਗੇ ਵੀ ਜਦੋਂ ਲੋਕ ਸਵਾਲੀਆ ਨਜ਼ਰਾਂ ਨਾਲ ਦੇਖਦੇ ਆ ਨਾ ਤੇ ਕੀ ਮਹਿਸੂਸ ਕਰਦੇ ਆ। ਧੀਆਂ ਦੇ ਭੈਣਾਂ ਇਹਦੀਆਂ ਪ੍ਰਭ ਦੀਆਂ ਵੀ ਹੈਗੀਆਂ ਆ, ਵਿਆਹੀਆਂ ਉਹਨਾਂ ਨੇ ਵੀ ਜਾਣਾ, ਗਾਂਹ ਰਿਸ਼ਤੇ ਉਹਨਾਂ ਦੇ ਵੀ ਜੁੜਨੇ ਆ, ਠੀਕ ਹੈ ਨਾ? ਇਹ ਹੁਣ ਤੁਸੀਂ ਆਪਦੇ ਤੇ ਵੇਖਿਓ, ਜੇ ਉਸ ਕੁੜੀ ਦੀ ਜ਼ਿੰਦਗੀ ਖਰਾਬ ਕੀਤੀ ਆ ਤੇ ਇਹ ਗੱਲ ਹੁਣ ਤੁਹਾਡੇ ਤੇ ਵੀ ਆਊਗੀ। ਸਰਦਾਰ ਅਵਤਾਰ ਸਿੰਘ ਜੀ, ਧੀਆਂ ਤੁਹਾਡੀਆਂ ਵੀ ਹੈਗੀਆਂ ਦੋ, ਠੀਕ ਹੈ ਨਾ? ਦੋ ਧੀਆਂ ਤੁਹਾਡੀਆਂ ਵੀ ਆ, ਤੁਹਾਨੂੰ ਹੁਣ ਸ਼ਰਮ ਆਉਣੀ ਚਾਹੀਦੀ ਹੈ, ਤੁਸੀਂ ਇਸ ਮੁੰਡੇ ਦੀ ਪੁਸ਼ਤ ਪਨਾਹੀ ਕਰਦੇ ਪਏ ਹੋ। ਫਿਰ ਉਸ ਤੋਂ ਬਾਅਦ ਇੱਕ ਲੀਗਲ ਦਰਖਾਸਤ ਦਿੱਤੀ ਜਾਂਦੀ ਆ ਤੇ ਪ੍ਰਸ਼ਾਸਨ ਜਿਹੜਾ ਹੈ ਉਹ ਸੁੱਤਾ ਪਿਆ, ਉਹ ਵੀ ਕੋਈ ਕਾਰਵਾਈ ਨਹੀਂ ਕਰਦਾ ਪਿਆ। ਯਾਰ ਮਤਲਬ ਕਿਸੇ ਅਫਸਰ ਨੂੰ ਕਿਸੇ ਧੀ ਭੈਣ ਦਾ ਦਰਦ ਹੀ ਨਹੀਂ ਹੈਗਾ। ਮੰਨ ਲਿਆ ਕੁੜੀ ਨੇ ਗਲਤੀ ਕੀਤੀ, ਕੁੜੀ ਨੇ ਯਕੀਨ ਕਰ ਲਿਆ ਮੁੰਡੇ ਤੇ, ਮੁੰਡੇ ਨੇ ਘਰੇ ਗੱਲ ਕੀਤੀ, ਕੁੜੀ ਨੂੰ ਇਹ ਲੱਗਾ ਯਾਰ ਠੀਕ ਆ, ਮੁੰਡੇ ਨੇ ਮੇਰੇ ਘਰ ਗੱਲ ਕਰ ਲਈ ਆ, ਸਾਡਾ ਰਿਸ਼ਤਾ ਤੈਅ ਹੋ ਗਿਆ ਆ, ਵਿਆਹ ਹੋ ਜਾਊਗਾ। ਕੁੜੀ ਬਾਹਰ ਚਲੀ ਗਈ ਉਹਦੇ ਨਾਲ ਘੁੰਮਣ, ਮੁੜ ਕੇ ਉਹਨਾਂ ਨੇ ਕੋਕ ਦੇ ਵਿੱਚ ਉਹਨੂੰ ਗੋਲੀਆਂ ਪਾ ਕੇ ਦੇਤੀਆਂ ਤੇ ਫਿਰ ਉਹ ਕੁੜੀ ਨੂੰ ਬਲੈਕਮੇਲ ਕੀਤਾ ਗਿਆ ਉਹ ਵੀਡੀਓ ਬਣਾ ਕੇ। ਇਹ ਕਿੰਨਾ ਕੁ ਜਾਇਜ਼ ਮੰਨਦੇ ਹੋ ਤੁਸੀਂ? ਇੱਥੇ ਕਿੱਥੇ ਕੁੜੀ ਦੀ ਗਲਤੀ ਤੁਸੀਂ ਠਹਿਰਾ ਦਿਓਗੇ? ਜੇ ਕੁੜੀ ਦੀ ਗਲਤੀ ਹੈਗੀ ਵੀ ਆ ਤੇ ਕੀ ਗੱਲ ਉਹਦੀਆਂ ਵੀਡੀਓ ਲੀਕ ਕਰਨਾ ਜਾਇਜ਼ ਹੋ ਜਾਂਦਾ? ਸ਼ਰਮ ਹੀ ਲਾਈ ਪਈ ਆ ਯਾਰ। ਕਰੈਕਟਰ ਦੇ ਸਰਟੀਫਿਕੇਟ ਵੀ ਉਹ ਬੰਦੇ ਵੰਡ ਰਹੇ ਨੇ ਜਿਹੜੇ ਗਰੁੱਪਾਂ ਦੇ ਲਿੰਕ ਪਾਉਂਦੇ ਨੇ। ਤੁਹਾਡੇ ਆਪ ਦੇ ਕਿਰਦਾਰ ਕੀ ਨੇ? ਜਿੱਦਣ ਪੰਜਾਬ ਦੀ ਪੰਜਾਬ ਦੇ ਲੋਕਾਂ ਦੀ ਗੱਲ ਹੁੰਦੀ ਆ ਉਦਣ ਤੁਸੀਂ ਮਰ ਜਾਂਦੇ ਹੋ। ਜਿੱਦਣ ਪੰਜਾਬ ਦੇ ਲੋਕਾਂ ਦੀ ਗੱਲ ਹੁੰਦੀ ਆ, ਆ ਹੁਣ ਪਿੱਛੇ ਜੇ ਆ ਹੜ੍ਹ ਆਏ ਹੋਏ ਨੇ, ਇਹਨਾਂ ਬਾਰੇ ਕੋਈ ਨਹੀਂ ਬੋਲਿਆ। ਅੱਗਾਂ ਲੱਗੀਆਂ ਕਣਕਾਂ ਨੂੰ ਮੁਆਵਜ਼ਾ ਨਹੀਂ ਮਿਲਿਆ, ਉਹਨਾਂ ਬਾਰੇ ਕੋਈ ਨਹੀਂ ਬੋਲਿਆ। ਕਿਸੇ ਤੋਂ ਪੋਸਟ ਵੀ ਨਹੀਂ ਪੈਂਦੀ। ਇਲੈਕਸ਼ਨ ਕਮਿਸ਼ਨ ਦਾ ਐਡਾ ਵੱਡਾ ਇੰਡੀਆ ਦੇ ਵਿੱਚ ਘਪਲਾ ਸਾਹਮਣੇ ਆਇਆ, ਤੁਹਾਡੇ ਚੋਂ ਫਿਰ ਵੀ ਨਹੀਂ ਕੋਈ ਬੋਲਿਆ। ਸਭ ਕੁਝ ਵੇਖਦੇ ਆ, ਕਿਉਂਕਿ ਤੁਸੀਂ ਕੀ ਸ਼ੇਅਰ ਕਰਦੇ ਹੋ? ਤੁਸੀਂ ਸ਼ੇਅਰ ਕਰਦੇ ਹੋ ਆਹ ਕਰਤੂਤਾਂ।
ਆਓ ਤੁਹਾਨੂੰ ਹੁਣ ਇੱਕ ਚੀਜ਼ ਹੋਰ ਦਿਖਾਉਣਾ। ਸਰਦਾਰ ਪ੍ਰਭ ਸਿੰਘ ਹੁਣੀ ਇਸ ਤਰ੍ਹਾਂ ਕੁੜੀ ਦੇ ਨਾਲ ਪ੍ਰੋਗਰਾਮਾਂ 'ਚ ਜਾਂਦੇ ਸੀ, ਠੀਕ ਹੈ ਨਾ, ਆ ਐਵੇਂ ਤਿਆਰ ਹੋ ਹੋ ਕੇ। ਤੇ ਜੇ ਕੁੜੀ ਦੇ ਪਰਿਵਾਰ ਦੀ ਸਹਿਮਤੀ ਨਹੀਂ ਸੀ ਜਾਂ ਮੁੰਡੇ ਦੇ ਪਰਿਵਾਰ ਦੀ ਸਹਿਮਤੀ ਨਹੀਂ ਸੀ, ਇਹਨਾਂ ਦਾ ਰਿਸ਼ਤਾ ਨਹੀਂ ਸੀ ਹੋਇਆ, ਤੁਹਾਨੂੰ ਕੀ ਲੱਗਦਾ ਸਾਂਝੇ ਪ੍ਰੋਗਰਾਮਾਂ 'ਚ ਵਿਆਹ ਵਿਆਹ ਵਾਲੇ ਪ੍ਰੋਗਰਾਮਾਂ 'ਚ ਕਿਵੇਂ ਜਾਂਦੇ ਸੀ? ਠੀਕ ਹੈ ਨਾ। ਹੁਣ ਕੁੜੀ ਨਾਲ ਇਹ ਸਾਰਾ ਕੁਝ ਹੋਣ ਤੋਂ ਬਾਅਦ ਤੇ ਤੁਸੀਂ ਟੈਗ ਦੇ ਰਹੇ ਹੋ ਕੁੜੀ ਨੂੰ। ਹੁਣ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਜਿੰਨਾ ਤੁਸੀਂ ਕੁੜੀ ਨੂੰ ਤੇ ਕੁੜੀ ਦੇ ਪਿਓ ਨੂੰ ਤਗਮੇ ਦਿੱਤੇ ਨੇ ਨਾ, ਜਿੰਨੇ ਮੈਡਲ ਪਾਏ ਨੇ ਆ, ਜਿੰਨੇ ਸਰੋਪੇ ਉਹਨਾਂ ਨੂੰ ਪਾਏ ਆ, ਆ ਜਿਹੜੇ ਪੇਜਾਂ ਤੇ ਪਾ ਪਾ ਕੇ ਵੀਡੀਓ ਤੇ ਉਹਨਾਂ ਦੇ ਉੱਪਰ ਲਿਖਦੇ ਪਏ ਹੋ, ਜੋ ਬਕਵਾਸ ਕਰ ਰਹੇ ਹੋ, ਜੇ ਇੰਨੀ ਜੁਰਤ ਹੈ, ਠੀਕ ਹੈ ਨਾ, ਜੇ ਇੰਨੀ ਜੁਰਤ ਹੈ, ਹੁਣ ਉਹਨਾਂ ਬਾਰੇ ਵੀ ਲਿਖਿਓ, ਪਾਇਓ ਵੀਡੀਓ ਫੋਟੋਆਂ ਉਹਨਾਂ ਦੀਆਂ ਵੀ ਇਹ ਲੀਕ ਕਰਨ ਵਾਲੇ ਆਹ ਬੰਦੇ ਨੇ, ਠੀਕ ਹੈ ਨਾ। ਵੀਡੀਓ ਫੋਟੋਆਂ ਸਾਰਾ ਕੁਝ ਮੈਂ ਪ੍ਰੋਵਾਈਡ ਕਰੂੰਗਾ, ਬ੍ਰੌਡਕਾਸਟ ਗਰੁੱਪ ਵਿੱਚ ਮੈਂ ਪਾਉਂਗਾ, ਚੈਟਾਂ ਇਹਨਾਂ ਦੀਆਂ ਮੈਂ ਦਿਖਾਉਣਾ, ਠੀਕ ਹੈ ਨਾ, ਚੈਟਾਂ ਵੀ ਇਹਨਾਂ ਦੀਆਂ ਮੈਂ ਪਾਉਣਾ, ਸਾਰਾ ਕੁਝ ਉੱਥੇ ਬ੍ਰੌਡਕਾਸਟ ਗਰੁੱਪ ਵਿੱਚ ਮੈਂ ਪਾਉਂਗਾ, ਵੀਡੀਓ ਵੀ ਮੈਂ ਪਾਉਂਗਾ, ਸੀਸੀਟੀਵੀ ਫੁਟੇਜ ਜਿਨ੍ਹਾਂ ਦੇ ਵਿੱਚ ਇਹ ਕੁੜੀ ਦੇ ਘਰ ਦੇ ਬਾਹਰ ਜਾ ਕੇ ਜੋ ਇਹਨੇ ਪੱਥਰਬਾਜ਼ੀ ਕੀਤੀ ਹੈ, ਇੱਟਾਂ ਚਲਾਈਆਂ, ਜੋ ਉਹਨੂੰ ਧਮਕੀਆਂ ਦਿੱਤੀਆਂ, ਠੀਕ ਹੈ ਨਾ, ਉਹ ਵੀ ਮੈਂ ਦਿਖਾਊਂਗਾ। ਜੇ ਉਹ ਕੁੜੀ ਦਾ ਕੋਈ ਭਰਾ ਹੁੰਦਾ, ਠੀਕ ਹੈ ਨਾ, ਤੇ ਆਹ ਨੌਬਤ ਨਾ ਆਉਂਦੀ। ਮੈਂ ਉਸ ਕੁੜੀ ਦੀ ਉਸ ਹਰਕਤ ਨੂੰ ਮੈਂ ਜਸਟੀਫਾਈ ਨਹੀਂ ਕਰਦਾ ਵੀ ਉਹਨੇ ਠੀਕ ਆ ਉਹ ਬਾਹਰ ਗਈ ਘੁੰਮਣ ਗਈ, ਨਹੀਂ ਸੀ ਜਾਣਾ ਚਾਹੀਦਾ। ਸਾਡੇ ਸਰਦਾਰਾਂ ਦੇ ਘਰਾਂ ਦੇ ਵਿੱਚ ਇਹ ਚੀਜ਼ ਨਹੀਂ ਅਲਾਊਡ ਹੈਗੀ, ਪਰ ਉਸ ਗਲਤੀ ਦੇ ਲਈ ਉਸ ਕੁੜੀ ਨੂੰ ਇਸ ਹੱਦ ਤੱਕ ਲੈ ਜਾਣਾ ਵੀ ਉਹ ਕੁੜੀ ਸੁਸਾਈਡ ਕਰ ਲਵੇ, ਉਹਦਾ ਪਿਓ ਮਰ ਜਾਵੇ, ਘਰ ਦੇ ਵਿੱਚ ਉਹਨਾਂ ਦੇ ਲਾਸ਼ਾਂ ਵਿਛ ਜਾਣ, ਫਿਰ ਤੁਸੀਂ ਉੱਥੇ ਪੰਜਾਬ ਦੀ ਇੱਜ਼ਤ ਤੁਸੀਂ ਕਿਵੇਂ ਰੱਖ ਲੋਗੇ ਬਈ? ਪਰਦੇ ਕੱਜਣਾ ਸਿੱਖਿਆ ਕਰੋ। ਤੁਸੀਂ ਪਰਦੇ ਖੋਲ ਖੋਲ ਲੋਕਾਂ ਨੂੰ ਨੁਮਾਇਸ਼ ਕਰਦੇ ਹੋ ਯਾਰ, ਸ਼ਰਮ ਹੀ ਲਾਹੀ ਪਈ ਆ। ਕਸੂਰ ਮੁੰਡੇ ਦਾ, ਗਲਤੀ ਮੁੰਡੇ ਦੀ, ਟਾਰਗੇਟ ਕੁੜੀ ਨੂੰ ਕਰ ਰਹੇ ਹੋ। ਕੁੜੀ ਨੇ ਕਿਸੇ ਦਾ ਕੀ ਦੇਣਾ? ਕਸੂਰ ਤੇ ਇਸ ਚਵਲ ਦਾ, ਪ੍ਰਭ ਦਾ। ਕੁੜੀ ਦਾ ਕੀ ਕਸੂਰ ਹੈ? ਕੁੜੀ ਦਾ ਕਸੂਰ ਇਹ ਹੈ ਵੀ ਉਹਨੇ ਪ੍ਰਭ ਤੇ ਯਕੀਨ ਕੀਤਾ ਤੇ ਪ੍ਰਭ ਨੇ ਆਪਣੇ ਯਾਰਾਂ ਦੋਸਤਾਂ ਦੇ ਨਾਲ ਵੀ ਉਹ ਸਾਰਾ ਕੁਝ ਸ਼ੇਅਰ ਕੀਤਾ। ਇਹਦਾ ਯਾਰ, ਇਹਦਾ ਇੰਦਰ, ਇਹਦਾ ਫਰੈਂਡ ਜਿਹੜਾ ਆ, ਉਹ ਦੱਸਦਾ ਪਿਆ, ਕਹਿੰਦਾ ਅਸੀਂ, ਮੈਂ ਤੇ ਪ੍ਰਭ ਨੇ ਕਹਿੰਦਾ ਇਕੱਠਿਆਂ ਨੇ ਚੁੱਕੀ ਆ। ਦੱਸੋ, ਉਹਨੂੰ ਕੁੜੀ ਨੂੰ ਨਸ਼ੇ ਵਾਲੀਆਂ ਗੋਲੀਆਂ ਦੇ ਕੇ ਪ੍ਰਭ ਤੇ ਇੰਦਰ ਉਹਦਾ ਮਿਸਯੂਜ਼ ਕਰਕੇ ਉਹਦੀਆਂ ਸਨੈਪਾਂ ਬਣਾ ਲਈਆਂ, ਮੁੜ ਕੇ ਕੁੜੀ ਨੂੰ ਬਲੈਕਮੇਲ ਕੀਤਾ। ਤੇ ਇਹਦੇ ਵਿੱਚ ਕੁੜੀ ਗਲਤ ਹੋ ਗਈ।
ਸ਼ਰਮ ਨਹੀਂ ਆਉਂਦੀ ਤੁਹਾਨੂੰ ਯਾਰ? ਕਦੇ ਤੇ ਕਿਸੇ ਦੇ ਘਰ ਬਾਰੇ ਸੋਚ ਲਿਆ ਕਰੋ। ਤੁਸੀਂ ਇੱਕ ਮਾਂ, ਇੱਕ ਪਿਓ ਨੂੰ, ਇੱਕ ਉਹਨਾਂ ਦੀ ਧੀ ਨੂੰ ਤੁਸੀਂ ਮਰਨ ਤੱਕ ਮਜਬੂਰ ਕੀਤਾ ਪਿਆ ਵੀਡੀਓ ਪਾ ਪਾ ਕੇ। ਗਲਤੀਆਂ ਕੌਣ ਨਹੀਂ ਕਰਦਾ? ਤੁਹਾਡੇ ਤੋਂ ਕਦੇ ਗਲਤੀਆਂ ਨਹੀਂ ਹੋਈਆਂ? ਤੁਸੀਂ ਤਾਂ ਐਂ ਕਹਿ ਦਿੰਦੇ ਹੋ ਜਿਵੇਂ ਤੁਸੀਂ ਸਾਰੇ ਦੁੱਧ ਧੋਤੇ ਹੋ। ਕੌਣ ਗਲਤੀਆਂ ਨਹੀਂ ਕਰਦਾ? ਕੀ ਹੋ ਗਿਆ ਸੀਗਾ? ਕੀ ਉਹ ਕੁੜੀ ਜਿਹੜੀ ਆ ਉਹ ਨੈੱਟ ਤੇ ਸਾਰਾ ਕੁਝ ਪਾਉਂਦੀ ਫਿਰਦੀ ਸੀ? ਅੱਜ ਦੇ ਟਾਈਮ ਦੇ ਵਿੱਚ ਹੈ ਤੁਸੀਂ ਉਹਨਾਂ ਨੂੰ ਬਦਨਾਮ ਕਰਦੇ ਫਿਰਦੇ ਹੋ ਯਾਰ। ਮੁੰਡੇ ਖੇਤੀ ਦਾ ਕੰਮ ਕਰਕੇ ਰਾਜੀ ਨਹੀਂ ਹੈਗੇ। ਉਹ ਕੁੜੀ ਪਿਓ ਦੇ ਨਾਲ ਬਰਾਬਰ ਟਰੈਕਟਰ ਚਲਾਉਂਦੀ, ਉੱਥੇ ਖੇਤੀ ਦਾ ਕੰਮ ਕਰਦੀ ਸੀ, ਤੇ ਤੁਸੀਂ ਉਹਨਾਂ ਨੂੰ ਇਸ ਹੱਦ ਤੱਕ ਲੈ ਗਏ ਹੋ ਵੀ ਉਹ ਅੱਜ ਜਿੰਦੇ ਮਾਰ ਕੇ ਘਰ 'ਚ ਬੈਠੇ ਨੇ। ਜੇ ਉਹਨਾਂ ਦੇ ਵਿੱਚੋਂ ਇੱਕ ਅੱਧਾ ਵੀ ਮਰ ਗਿਆ, ਕੌਣ ਜ਼ਿੰਮੇਵਾਰ ਆ? ਚੱਕੋਗੇ ਜ਼ਿੰਮੇਵਾਰੀ? ਆ ਪੇਜਾਂ ਵਾਲੇ ਚੱਕਣਗੇ ਜ਼ਿੰਮੇਵਾਰੀ? ਆ ਜਿਹੜੇ ਪੇਜਾਂ ਵਾਲੇ ਲਿੰਕ ਸ਼ੇਅਰ ਕਰਦੇ ਪਏ ਨੇ, ਪੋਸਟਾਂ ਪਾਉਂਦੇ ਪਏ ਨੇ, ਇਹ ਚੱਕਣਗੇ ਜ਼ਿੰਮੇਵਾਰੀ? ਜੇ ਉਹ ਕੁੜੀ ਮਰ ਗਈ, ਜੇ ਉਹਦੇ ਪਿਓ ਨੂੰ ਕੁਝ ਹੋ ਗਿਆ, ਚੱਕੋਗੇ ਜ਼ਿੰਮੇਵਾਰੀ? ਕਹੋਗੇ? ਸ਼ਰਮ ਹੀ ਲਾਹੀ ਪਈ ਆ ਯਾਰ। ਤੁਸੀਂ ਇਹ ਗੱਲ ਕਹਿੰਦੇ ਹੋ ਵੀ ਕੁੜੀ ਨੇ ਗਲਤੀ ਕੀਤੀ, ਕੁੜੀ ਨੇ ਗਲਤੀ ਕੀਤੀ। ਮੈਂ ਹਫਤਾ ਹੋ ਗਿਆ ਰੋਜ਼ ਦੀਆਂ ਪੋਸਟਾਂ ਪਾਉਣਾ, ਰੋਜ਼ ਦਿਖਾਉਣਾ ਤੁਹਾਨੂੰ, ਸਗਾ ਪਿਓ ਧੀ ਦਾ ਬਲਾਤਕਾਰ ਕਰ ਰਿਹਾ, ਉੱਥੇ ਵੀ ਕੁੜੀ ਗਲਤ ਹੈ। ਦਾਦੇ ਨੇ ਪੋਤੀ ਨਾਲ ਜੋ ਕਰਤੂਤਾਂ ਕੀਤੀਆਂ, ਉੱਥੇ ਵੀ ਪੋਤੀ ਗਲਤ ਹੈ। ਕੀ ਸਾਬਤ ਕਰਨਾ ਚਾਹੁੰਦੇ? ਆ ਨੇ ਉਹ ਮਹਾਨ ਪੁਰਸ਼ ਜਿਨ੍ਹਾਂ ਦੀ ਉਹ ਗੰਦੀ ਔਲਾਦ ਆ ਜਿਹਨੇ ਇਹ ਕਰਤੂਤ ਕੀਤੀ ਆ, ਠੀਕ ਹੈ ਨਾ? ਅਕਾਊਂਟ ਵੀ ਇਹਨਾਂ ਦੇ ਮੈਂ ਦਿਖਾਉਣਾ। ਤੇ ਹੁਣ ਮੈਨੂੰ ਇੱਕ ਚੀਜ਼ ਦੱਸੋ, ਜਿਵੇਂ ਉਹ ਸ਼ੇਅਰ ਕੀਤੀਆਂ ਨਾ ਵੀਡੀਓ, ਜਿਵੇਂ ਉਹਨਾਂ ਦੇ ਫੋਟੋਆਂ ਪਾਈਆਂ ਵਾ, ਇਹਨਾਂ ਦੀਆਂ ਫੋਟੋਆਂ ਬਰਾਬਰ ਪਾਇਓ। ਦੋ ਧੀਆਂ ਨੇ ਇਹਦੀਆਂ, ਅਵਤਾਰ ਸਿੰਘ ਦੀਆਂ। ਪਤਾ ਲੱਗੇ ਇਹਨੂੰ ਕਿਸੇ ਦੀ ਧੀ ਉਜਾੜ ਕੇ ਕਿਵੇਂ ਰਹੀਦਾ। ਆਹ ਅਕਾਊਂਟ ਆ ਇਹਦਾ ਅਵਤਾਰ ਸੰਧੂ ਦਾ। ਆਹ ਅਕਾਊਂਟ ਆ ਜੀ Avtar Singh dot Sandhu dot three three four, ਠੀਕ ਆ? ਤਿੰਨ ਸੌ ਪੰਜ ਫੋਲੋਅਰ, ਸੱਤ ਫੋਲੋਇੰਗ, ਅੱਠ ਪੋਸਟਾਂ, ਠੀਕ ਹੈ ਨਾ? ਇਹ ਆਹ ਅਕਾਊਂਟ ਆ ਉਹਦੇ ਪਿਓ ਦਾ। ਤੁਸੀਂ ਕੁੜੀ ਦੇ ਪਿਓ ਦੀਆਂ ਪੋਸਟਾਂ ਤਾਂ ਪਾਈਆਂ, ਹੁਣ ਇਹਦੀਆਂ ਪਾਇਓ।
ਆ ਉਸ ਚਵਲ ਦਾ ਅਕਾਊਂਟ ਆ, Canadian farmer, Canadian farmer, Canadian underscore farmer thirteen ਤੇਰਾਂ, ਠੀਕ ਆ। ਤੇ ਇਹਨਾਂ ਦੀਆਂ ਫੋਟੋਆਂ ਹੁਣ ਤੁਸੀਂ ਪਾਇਓ ਬ੍ਰੌਡਕਾਸਟ ਗਰੁੱਪ ਵਿੱਚ, ਮੈਂ ਪਾਉਂਗਾ, ਠੀਕ ਆ। ਜਿੰਨੀਆਂ ਉਸ ਕੁੜੀ ਦੀਆਂ ਫੋਟੋਆਂ ਪਾ ਪਾ ਕੇ ਉਹਨਾਂ ਪਿਓ ਧੀ ਨੂੰ ਜਲੀਲ ਕੀਤਾ ਨਾ, ਹੁਣ ਇਹਨਾਂ ਦੀਆਂ ਪੋਸਟਾਂ ਵੀ ਪਾਇਓ, ਫਿਰ ਵੇਖਾਂਗਾ ਅਣਖ ਕੀ ਏ। ਆਪਦੇ ਘਰ ਨੂੰ ਸੇਕ ਲੱਗੇ ਨਾ ਇਹਨਾਂ ਦੇ, ਇਹਨਾਂ ਨੂੰ ਫੇਰ ਪਤਾ ਲੱਗੇ ਕਿਸੇ ਦੀ ਧੀ ਉਜਾੜ ਕੇ ਕਿਵੇਂ ਖੁਸ਼ ਹੋਈਦਾ। ਆਹ ਉਸ ਮੁੰਡੇ ਦਾ ਪਰਸਨਲ ਅਕਾਊਂਟ ਆ ਜੀ, ਪ੍ਰਭ ਸੰਧੂ ਇੱਕੀ ਇੱਕੀ, ਪ੍ਰਭ ਸੰਧੂ ਇੱਕੀ ਇੱਕੀ, ਤੇ ਦੋ ਸੌ ਉਨਾਸੀ ਜਿਹੜੇ ਆ ਫੋਲੋਅਰ, ਪੰਤਾਲੀ ਫੋਲੋਇੰਗ। ਇਹ ਜਲੰਧਰ ਦਾ, ਇਹ ਪੰਜਾਬ ਦਾ। ਤੇ ਇਹਦਾ ਸਨੈਪ ਅਕਾਊਂਟ ਵੀ ਜਿਹੜਾ ਆ ਉਹ ਪ੍ਰਭ ਸੰਧੂ ਇੱਕੀ ਇੱਕੀ ਦੇ ਨਾਮ ਤੇ ਆ, ਠੀਕ ਆ। ਤੇ ਜਿਹੜਾ ਬੰਦਾ ਇਹਦੇ ਨਾਲ ਰਲਿਆ, ਜਿਹਨੇ ਜਿਹੜਾ ਉੱਥੇ ਉਹਦੇ ਵਿੱਚ ਸ਼ਾਮਲ ਸੀਗਾ ਉਸ ਕਰਤੂਤ ਦੇ ਵਿੱਚ, ਮੈਂ ਉਸ ਮੁੰਡੇ ਦੀ ਵੀ ਫੋਟੋ ਤੁਹਾਨੂੰ ਦਿਖਾ ਦਿੰਨਾ, ਠੀਕ ਆ। ਆਹ ਬੰਦਾ ਉਹ, ਠੀਕ ਆ, ਆਹ ਉਹ ਬੰਦਾ, ਠੀਕ ਹੈ। ਤੇ ਇਸ ਬੰਦੇ ਦਾ ਹੁਣ ਤੁਸੀਂ ਵੇਖ ਲਓ ਕੀ ਕਰਨਾ ਵਾ, ਠੀਕ ਹੈ ਨਾ। ਆਹ ਨੇ ਦੋ ਜਣੇ, ਪ੍ਰਭ ਤੇ ਇੰਦਰ, ਠੀਕ ਹੈ। ਇਹਨਾਂ ਦੀ ਚੈਟ ਵੀ ਮੈਂ ਤੁਹਾਨੂੰ ਦਿਖਾ ਦਿੰਨਾ। ਆਹ ਇੰਦਰ ਦੇ ਭੇਜੇ ਹੋਏ ਮੈਸੇਜ ਨੇ, ਠੀਕ ਹੈ। ਪੜ੍ਹ ਕੇ ਮੈਂ ਸੁਣਾ ਦਿੰਨਾ, ਮੁੜ ਕੇ ਮੈਂ ਗਰੁੱਪ 'ਚ ਪਾ ਦਿੰਨਾ, ਗਰੁੱਪ ਦੇ ਵਿੱਚੋਂ ਤੁਸੀਂ ਆਪ ਚੱਕ ਲਿਓ, ਠੀਕ ਹੈ। ਗਰੁੱਪ 'ਚ ਸਾਰੀਆਂ ਫੋਟੋਆਂ ਪਾਉਂਗਾ, ਸਾਰੀਆਂ ਵੀਡੀਓ ਪਾਉਂਗਾ, ਗਰੁੱਪ 'ਚ ਹੀ ਸਾਰੀਆਂ ਫੋਟੋਆਂ ਤੇ ਸਾਰੀਆਂ ਵੀਡੀਓ ਪਾਉਂਗਾ, ਠੀਕ ਹੈ। ਉੱਥੋਂ ਸਾਰੇ ਚੁੱਕ ਲਿਓ। ਤੇ ਇਹ ਜਿੰਨਾ ਤੁਸੀਂ ਹੁਣ ਉਹਨਾਂ ਨੂੰ ਸ਼ੇਅਰ ਕੀਤਾ ਨਾ, ਜਿੰਨਾ ਉਹਨਾਂ ਨੂੰ ਸ਼ੇਅਰ ਕੀਤਾ, ਹੁਣ ਓਨਾ ਹੀ ਆਹ ਸ਼ੇਅਰ ਕਰਿਓ। ਜਿਹਨੇ ਉਹਦੀ ਜ਼ਿੰਦਗੀ ਖਰਾਬ ਕੀਤੀ ਹੈ ਨਾ ਕੁੜੀ ਦੀ, ਇਹ ਸੇਕ ਲੱਗਣਾ ਚਾਹੀਦਾ ਉਹਨਾਂ ਨੂੰ, ਉਹਨਾਂ ਨੂੰ ਪਤਾ ਲੱਗਣਾ ਚਾਹੀਦਾ, ਠੀਕ ਹੈ ਨਾ। ਬੰਦਾ ਮੈਨੂੰ ਪਤਾ ਉਹ ਹੁਣ ਇੰਡੀਆ 'ਚ ਨਹੀਂ ਹੈਗਾ, ਪੰਜਾਬ 'ਚ ਨਹੀਂ ਹੈਗਾ, ਉਹ ਉੱਥੋਂ ਬਾਹਰ ਨਿਕਲ ਗਿਆ ਆ, he is not over there. ਪਰ ਗੱਲ ਕੀ ਆ, ਗੱਲ ਇਹ ਆ ਸਾਰੀ ਦੁਨੀਆ 'ਚ ਪੰਜਾਬੀ ਬੈਠੇ ਹੋ, ਉਹ ਕੁੜੀ ਦੀਆਂ ਪੰਜਾਬ ਬੈਠੀ ਦੀਆਂ ਜਿਹੜੀਆਂ ਗੱਲਾਂ ਆ ਉਹ ਤੁਸੀਂ ਬਾਹਰ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਾਈਆਂ ਨਾ। ਉਸ ਕੁੜੀ ਨੇ ਕਿਸੇ ਦਾ ਕੀ ਵਿਗਾੜਿਆ ਸੀ? ਕਿਸੇ ਦਾ ਹੱਕ ਖਾ ਕੇ ਬੈਠੀ ਸੀ ਉਹ, ਠੀਕ ਹੈ ਨਾ। ਕੀ ਉਹਨਾਂ ਨੇ ਕਿਸੇ ਦਾ ਧੋਖਾ ਕੀਤਾ ਸੀ? ਕੀ ਕਿਸੇ ਦੇ ਪੈਸੇ ਮਾਰੇ ਸੀ ਜਿਹੜਾ ਉਹਨਾਂ ਨੂੰ ਇਸ ਤਰੀਕੇ ਨਾਲ ਜਲੀਲ ਕੀਤਾ ਗਿਆ?
ਜੇ ਕਿਸੇ ਦੀ ਧੀ ਭੈਣ ਦੀ ਇੱਜ਼ਤ ਇਸ ਤਰ੍ਹਾਂ ਰੋਲ ਕੇ ਤੁਸੀਂ ਆਪਦੇ ਆਪ ਨੂੰ ਸੂਰਮੇ ਕਹਾਉਂਦੇ ਹੋ ਤਾਂ ਦੁਰ ਲਾਹਨਤ ਆ ਯਾਰ ਤੁਹਾਡੇ ਤੇ, ਠੀਕ ਹੈ ਨਾ? ਦੁਰ ਲਾਹਨਤ ਆ ਤੁਹਾਡੇ ਤੇ, ਸ਼ਰਮ ਆਉਣੀ ਚਾਹੀਦੀ ਆ ਤੁਹਾਨੂੰ। ਤੁਸੀਂ ਇੱਕ ਪਿਓ, ਇੱਕ ਧੀ, ਇੱਕ ਮਾਂ ਨੂੰ, ਤੁਸੀਂ ਇੱਕ ਪਰਿਵਾਰ ਨੂੰ ਉਹਨਾਂ ਨੂੰ ਮਰਨ ਤੱਕ ਮਜਬੂਰ ਕੀਤਾ ਪਿਆ। ਤੁਹਾਨੂੰ ਪਤਾ ਵੀਡੀਓ ਪਾ ਪਾ ਕੇ ਕੀ ਕਸੂਰ ਆ ਉਹਨਾਂ ਦਾ? ਕੀ ਦੇਣਾ ਉਹਨਾਂ ਨੇ ਤੁਹਾਡਾ? ਕੀ ਦੇਣਾ ਤੁਹਾਡਾ? ਦੱਸੂਗਾ ਕੋਈ? ਕਿਸੇ ਦਾ ਕਰਜ਼ਾ ਦੇਣਾ ਉਹਨਾਂ ਨੇ? ਪਰ ਤੁਸੀਂ ਕੀ ਕਰ ਰਹੇ ਹੋ? ਤੁਸੀਂ ਉਹਨਾਂ ਨੂੰ ਮਰਨ ਤੱਕ ਲੈ ਗਏ ਹੋ ਯਾਰ। ਕਿਸੇ ਦਾ ਕੀ ਕਸੂਰ ਆ? ਮੇਰਾ ਭਰਾ ਬਣੇ, ਵੀਡੀਓ ਇਹ ਪਾਉਣੀਆਂ ਬੰਦ ਕਰ ਦਿਓ, ਠੀਕ ਹੈ ਨਾ? ਕਿਸੇ ਨੇ ਕੋਈ ਕਰਜ਼ਾ ਨਹੀਂ ਦੇਣਾ। ਚਾਰ ਫੋਲੋਅਰਾਂ ਪਿੱਛੇ ਤੁਸੀਂ ਜਿਹੜੀਆਂ ਇਹ ਕਰਤੂਤਾਂ ਕਰਦੇ ਹੋ, ਸਿਰਫ ਚਾਰ ਫੋਲੋਅਰਾਂ ਪਿੱਛੇ ਵੀ ਚਾਰ ਬੰਦੇ ਗਰੁੱਪ 'ਚ ਐਡ ਹੋ ਜਾਣਗੇ, ਉਹਦੇ ਪਿੱਛੇ ਤੁਸੀਂ ਇਹ ਕਰਤੂਤ ਕਰਦੇ ਹੋ, ਤੁਹਾਨੂੰ ਵੀ ਸ਼ਰਮ ਹੋਣੀ ਚਾਹੀਦੀ ਹੈ। ਪੰਜਾਬ ਦੇ ਹੱਕਾਂ ਲਈ ਬੋਲੋ, ਪੰਜਾਬ ਦੇ ਲੋਕਾਂ ਲਈ ਬੋਲੋ। ਆ ਜਿਹੜੇ ਅੱਜ ਤੁਸੀਂ ਵੀਡੀਓ ਪਾਉਂਦੇ ਫਿਰਦੇ ਉਹਦੀਆਂ ਕੁੜੀ ਦੀਆਂ, ਜਿਵੇਂ ਪੰਜਾਬ ਦਾ ਬਹੁਤ ਵੱਡਾ ਮੁੱਦਾ ਆ, ਜਿੱਦਣ ਲੈਂਡ ਪੂਲਿੰਗ ਦਾ ਕੰਮ ਹੋਇਆ ਸੀ ਉਦਣ ਤੁਹਾਡੇ ਚੋਂ ਕਿਸੇ ਦੀ ਜ਼ਬਾਨ ਨਹੀਂ ਖੁੱਲੀ। ਮੈਂ ਕੱਲਾ ਕੱਲਾ ਡਾਕੂਮੈਂਟ ਬ੍ਰੌਡਕਾਸਟ ਗਰੁੱਪ ਵਿੱਚ ਪਾ ਕੇ ਦੱਸਿਆ ਵੀ ਇਹ ਇਹ ਜਿਹੜੀ ਚੀਜ਼ ਆ, ਇਹ ਪੰਜਾਬ ਦੇ ਕਿਸਾਨਾਂ ਦੇ ਲਈ ਕਿਵੇਂ ਮਾੜੀ ਆ, ਇਹ ਪੰਜਾਬ ਦੇ ਲਈ ਕਿੰਨੀ ਮਾੜੀ ਆ। ਮੈਂ ਕੱਲਾ ਕੱਲਾ ਡਾਕੂਮੈਂਟ ਬ੍ਰੌਡਕਾਸਟ ਗਰੁੱਪ ਵਿੱਚ ਪਾ ਕੇ ਦੱਸਿਆ ਸੀ, ਠੀਕ ਹੈ ਨਾ? ਪਰ ਉਦਣ ਕਿਸੇ ਇਹਨਾਂ ਪੇਜ ਵਾਲਿਆਂ ਦੀ, ਕਿਸੇ ਦੀ ਹਰਾਮਜ਼ਾਦੇ ਦੀ, ਕੰਜਰ ਦੀ ਜ਼ਬਾਨ ਨਹੀਂ ਖੁੱਲੀ। ਪੰਜਾਬ ਦੇ ਵਿੱਚ ਜਦੋਂ ਕੋਈ ਵੱਡਾ ਮੁੱਦਾ ਹੁੰਦਾ ਪੰਜਾਬ ਦੇ ਲੋਕਾਂ ਦਾ, ਪੰਜਾਬ ਦੇ ਹਿੱਤਾਂ ਦਾ, ਉਦਣ ਇਹਨਾਂ ਚੋਂ ਕੋਈ ਬੋਲਦਾ ਨਹੀਂ। ਤੇ ਜੇ ਕਿਸੇ ਧੀ ਭੈਣ ਦੀ ਕੋਈ ਵੀਡੀਓ ਫੋਟੋ ਉਹ ਵੀ ਕਿਸੇ ਕੰਜਰ ਨੇ ਲੀਕ ਕਰਤੀ ਤੇ ਉਹ ਇਹਨਾਂ ਨੇ ਪੰਜਾਬ ਦਾ ਉਹ ਮੁੱਦਾ ਬਣਾ ਲਿਆ ਵੀ ਜਿਵੇਂ ਪੰਜਾਬ ਦਾ ਪਾਣੀ ਉਸ ਮੁੱਦੇ ਦੇ ਕਰਕੇ ਖੜਿਆ ਹੋਵੇ। ਸ਼ਰਮ ਆਉਣੀ ਚਾਹੀਦੀ ਆ ਤੁਹਾਨੂੰ। ਜਿੱਦਣ ਉਹ ਕਕਾਰਾਂ ਕਰਕੇ ਕੁੜੀ ਨੂੰ ਪੇਪਰ ਨਹੀਂ ਦੇਣ ਦਿੱਤਾ ਗਿਆ, ਜਿੱਦਣ ਸਿੱਖਾਂ ਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਗਿਆ, ਤੁਹਾਡੇ ਵਿੱਚੋਂ ਕਿਹੜੇ ਜਿੱਦਣ ਸਿੱਖਾਂ ਨੂੰ ਗੁਲਾਮੀ ਦਾ ਅਹਿਸਾਸ ਕਰਾਇਆ, ਕਕਾਰਾਂ ਕਰਕੇ ਕੁੜੀ ਨੂੰ ਐਗਜ਼ਾਮੀਨੇਸ਼ਨ ਹਾਲ 'ਚ ਐਂਟਰੀ ਨਹੀਂ ਦਿੱਤੀ, ਉਦਣ ਕੌਣ ਬੋਲਿਆ ਤੁਹਾਡੇ ਚੋਂ? ਕਿਸ ਕੰਜਰ ਨੇ ਪੋਸਟ ਪਾ ਕੇ ਉੱਥੇ ਦੱਸਿਆ ਵਾ? ਕਿਸੇ ਨੇ ਚੱਕੀ ਆਵਾਜ਼? ਇਹ ਪੇਜ ਸਿਰਫ ਤੁਸੀਂ ਲੋਕਾਂ ਦੀਆਂ ਧੀਆਂ ਭੈਣਾਂ ਨਿਲਾਮ ਕਰਨ ਦੇ ਲਈ ਬਣਾਈਆਂ? ਮੈਨੂੰ ਇਹ ਦੱਸੋ, ਇਹ ਤੁਸੀਂ ਜਿਹੜੇ ਗਰੁੱਪ ਚਲਾਉਂਦੇ ਹੋ, ਇਹ ਕਿਸੇ ਗਜਨੀ ਦੇ ਬਾਜ਼ਾਰ ਨਾਲੋਂ ਘੱਟ ਨੇ?
ਤੁਸੀਂ ਬਾਬਾ ਦੀਪ ਸਿੰਘ ਦੀਆਂ ਗੱਲਾਂ ਕਰਦੇ ਹੋ, ਬਾਬਾ ਦੀਪ ਸਿੰਘ ਦੀਆਂ ਉਹਨਾਂ ਸ਼ਹੀਦਾਂ ਸਿੰਘਾਂ ਦੀਆਂ ਗੱਲਾਂ ਕਰਦੇ ਹੋ, ਬਾਬੇ ਬਘੇਲ ਸਿੰਘ ਦੇ ਆਪਣੇ ਆਪ ਨੂੰ ਵਾਰਸ ਕਹਿੰਦੇ ਹੋ, ਤੇ ਕਰਤੂਤਾਂ ਤੁਸੀਂ ਉਹ ਕਰਦੇ ਹੋ ਜੋ ਉਹ ਗਜਨੀ ਦੇ ਬਾਜ਼ਾਰਾਂ 'ਚ ਹੁੰਦੀਆਂ ਸੀ। ਆਪਦੇ ਆਪ ਨੂੰ ਪੰਜਾਬੀ ਕਹਿੰਦੇ ਹੋ, ਆਪਦੇ ਆਪ ਨੂੰ ਸਿੱਖ ਕਹਿੰਦੇ ਹੋ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਸ਼ੀਸ਼ੇ 'ਚ ਵੇਖ ਕੇ ਆਪਣਾ ਆਪ ਨੂੰ ਚਪੇੜਾਂ ਮਾਰਨ ਦਾ ਜੀ ਨਹੀਂ ਕਰਦਾ? ਸਿਰਫ ਚਾਰ ਫੋਲੋਅਰਾਂ ਪਿੱਛੇ ਤੁਸੀਂ ਕਿਸੇ ਧੀ ਭੈਣ ਦੀ ਇੱਜ਼ਤ ਰੋਲ ਕੇ ਧਰ ਦਿੰਦੇ ਹੋ। ਸ਼ਰਮ ਨੂੰ ਹੱਥ ਮਾਰੋ। ਉਹਨੇ ਕੀ ਕਿਸੇ ਦਾ ਵਿਗਾੜਿਆ ਸੀ ਤੁਹਾਡੇ ਚੋਂ? ਕੀ ਤੁਹਾਡਾ ਦੇਣਾ ਸੀ ਉਸ ਪਿਓ ਧੀ ਨੇ? ਤੁਹਾਡੇ ਵਿੱਚੋਂ ਕੋਈ ਖੇਤ ਦੇ ਵਿੱਚ ਨਾ ਵੜਦਾ ਨਹੀਂਗਾ, ਠੀਕ ਹੈ ਨਾ? ਤੁਹਾਡੇ ਵਿੱਚੋਂ ਕੋਈ ਖੇਤ 'ਚ ਨਹੀਂ ਵੜਦਾ। ਤੇ ਉਹ ਕੁੜੀ ਆਪਣੇ ਪਿਓ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਦੀ ਸੀ। ਤੁਹਾਨੂੰ ਡੰਗਰਾਂ ਦਾ ਗੋਹਾ ਚੁੱਕਣਾ ਭਾਰਾ ਲੱਗਦਾ, ਠੀਕ ਹੈ ਨਾ? ਤੇ ਤੁਸੀਂ ਇਹ ਕਰਤੂਤਾਂ ਕਰਦੇ ਫਿਰਦੇ ਹੋ। ਸ਼ਰਮ ਨੂੰ ਹੱਥ ਮਾਰ ਲਓ। ਤੇ ਵੀਡੀਓ ਫੋਟੋਆਂ ਮੈਂ ਪਾਉਂਗਾ ਉਹਨਾਂ ਦੀਆਂ ਬ੍ਰੌਡਕਾਸਟ ਗਰੁੱਪ ਵਿੱਚ, ਮੈਂ ਦੱਸਦਾ, ਮੈਂ ਅਕਾਊਂਟ ਵੀ ਸ਼ੇਅਰ ਕਰੂੰਗਾ, ਫਿਰ ਵੇਖਦੇ ਆ ਕਿ ਕਿੰਨਾ ਕੁ ਸ਼ੇਅਰ ਕਰਦੇ ਹੋ। ਤੇ ਇਹ ਜਿਹੜੀ ਚੀਜ਼ ਆ, ਜਿੰਨੀ ਉਹ ਸ਼ੇਅਰ ਕੀਤੀ ਆ ਨਾ ਵੀਡੀਓ, ਜਿੰਨਾ ਉਹਨਾਂ ਨੂੰ ਬਦਨਾਮ ਕੀਤਾ ਸਾਰੀ ਦੁਨੀਆ 'ਚ, ਇਹ ਉਹੀ ਪੋਸਟਰ ਲਾਉਣੇ ਹੁਣ, ਠੀਕ ਹੈ ਨਾ? ਇਹ ਹੁਣ ਤੁਸੀਂ ਦੱਸਣਾ ਵਾ ਵੀ ਇਸ ਕੰਜਰ ਦੀ ਕਰਤੂਤ ਆ ਉਹ। ਦੋ ਧੀਆਂ ਨੇ ਸਰਦਾਰ ਅਵਤਾਰ ਸਿੰਘ ਜੀ ਤੁਹਾਡੇ, ਇਹ ਮੈਸੇਜ ਤੁਹਾਡੇ ਲਈ ਆ। ਦੋ ਧੀਆਂ ਨੇ ਤੁਹਾਡੀਆਂ, ਮੇਰੇ ਕੋਲ ਫੋਟੋਆਂ ਨੇ ਉਹਨਾਂ ਦੀਆਂ, ਪਰ ਮੈਂ ਇੱਥੇ ਸ਼ੋਅ ਨਹੀਂ ਕਰੂੰਗਾ, ਠੀਕ ਹੈ ਨਾ? ਕਿਉਂਕਿ ਜੇ ਮੈਂ ਉਹ ਕਰਤੂਤ ਕਰਦਾ ਫਿਰ ਮੇਰੇ 'ਚ ਤੇ ਤੁਹਾਡੇ ਮੁੰਡੇ 'ਚ ਕੋਈ ਫਰਕ ਨਹੀਂ ਰਹਿ ਜਾਂਦਾ। ਮੈਂ ਇੱਥੇ ਫੋਟੋਆਂ ਸਿਰਫ ਤੁਹਾਡੀਆਂ ਦੋਵਾਂ ਦੀਆਂ ਸ਼ੇਅਰ ਕਰੂੰਗਾ, ਠੀਕ ਹੈ ਨਾ? ਮੇਰੇ ਕੋਲ ਤੁਹਾਡੇ ਘਰ ਦੇ ਹਰ ਬੰਦੇ ਦੀਆਂ ਫੋਟੋਆਂ ਨੇ। ਕਰਨ ਨੂੰ ਬਹੁਤ ਕੁਝ ਕੀਤਾ ਜਾ ਸਕਦਾ, ਪਰ ਜੇ ਅਸੀਂ ਉਹ ਕਰਤੂਤ ਤੇ ਆਉਨੇ ਆ ਫਿਰ ਮੇਰੇ 'ਚ ਤੇ ਤੁਹਾਡੇ ਮੁੰਡੇ ਦੇ ਵੀ ਕਰਤੂਤ ਵਿੱਚ ਕੋਈ ਫਰਕ ਨਹੀਂ ਰਹਿ ਜਾਂਦਾ, ਠੀਕ ਹੈ ਨਾ? ਤੇ ਸਰਦਾਰ ਅਵਤਾਰ ਸਿੰਘ ਜੀ, ਨਾਮ ਨਾਲ ਗੋਤਾਂ ਲਾ ਕੇ ਨਾ ਖਾਨਦਾਨ ਵੱਡੇ ਨਹੀਂ ਹੁੰਦੇ, ਖਾਨਦਾਨੀ ਕਰਤੂਤਾਂ ਤੋਂ ਪਛਾਣੀ ਜਾਂਦੀ ਹੁੰਦੀ ਆ, ਖਾਨਦਾਨੀ ਜ਼ਮੀਨਾਂ ਨਾਲ ਨਹੀਂ ਮਿਣੀ ਜਾਂਦੀ ਹੁੰਦੀ, ਖਾਨਦਾਨੀ ਕਰਤੂਤ ਦੇ ਸਿਰ ਤੇ ਹੁੰਦੀ ਆ, ਠੀਕ ਹੈ ਨਾ? ਖਾਨਦਾਨੀ ਬੰਦਿਆਂ ਦਾ ਕੰਮ ਨਹੀਂ ਹੁੰਦਾ ਇਹ ਜੋ ਤੁਸੀਂ ਕਰਤੂਤਾਂ ਕੀਤੀਆਂ। ਉਸ ਪਿਓ ਧੀ ਨੇ ਤੁਹਾਡਾ ਕੁਝ ਦੇਣਾ ਨਹੀਂ ਸੀ, ਠੀਕ ਹੈ ਨਾ? ਜੇ ਕੁੜੀ ਗਲਤ ਵੀ ਆ ਤਾਂ ਵੀ ਇਹ ਵੀਡੀਓਜ਼ ਫੋਟੋਆਂ ਉਹਦੀਆਂ ਪਾਉਣੀਆਂ ਨੈੱਟ ਦੇ ਉੱਤੇ, ਇਹ ਕੋਈ ਜਾਇਜ਼ ਨਹੀਂ ਠਹਿਰਾਈਆਂ ਜਾ ਸਕਦੀਆਂ, ਠੀਕ ਆ? ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।